ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਤੇਈ ਅਕਤੂਬਰ ਦੋ ਹਜ਼ਾਰ ਪੱਚੀ ਰਾਤ ਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੂਰੇ ਭਾਰਤ ਦੀ ਅਗਰ ਗੱਲ ਕਰੀ ਜਾਵੇ ਤਾਂ ਦੱਖਣ ਵਾਲੇ ਪਾਸੇ ਦੁਪਹਿਰ ਦੇ ਵੇਲੇ ਵੀ ਦੱਸਿਆ ਸੀ ਕਿ ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ। ਮਹਾਰਾਸ਼ਟਰ ਤੋਂ ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਅਤੇ ਥੋੜ੍ਹੇ ਬਹੁਤਾ ਤਾਮਿਲਨਾਡੂ ਤੋਂ ਉੱਪਰਲੇ ਪਾਸੇ ਜਿਹੜੇ ਹਾਲਾਤ ਨੇ ਦੋ ਚਾਰ ਸਟੇਟਾਂ ਦੇ ਵਿੱਚ ਉਮੀਦ ਦੇ ਬਣੇ ਹੋਏ ਨੇ। ਅਤੇ ਇੱਕ ਹਲਕਾ ਜਿਹਾ ਡਿਸਟਰਬੈਂਸ ਜਿਹੜੀ ਹੈ ਉਹ ਸਾਨੂੰ ਬਿਹਾਰ ਦੇ ਵਾਲੇ ਪਾਸੇ ਤੋਂ ਮੱਧ ਭਾਰਤ ਤੱਕ ਇਸ ਤਰੀਕੇ ਨਾਲ ਬਣੀ ਹੋਈ ਹੈ। ਅਤੇ ਦੂਜੀ ਜਿਹੜੀ ਪੰਜਾਬ ਦੇ ਨੇੜੇ ਤੇੜੇ ਵਾਲੀ ਗੱਲ ਕਰੀਏ ਤਾਂ ਉਹ ਪਹਾੜੀ ਖੇਤਰਾਂ ਵਿੱਚ ਸ਼ਿਮਲੇ ਤੋਂ ਲੈ ਕੇ ਉੱਤਰਕਾਸ਼ੀ, ਯਾਨੀ ਕਿ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਸਾਂਝੇ ਰੂਪ ਦੇ ਵਿੱਚ ਬੱਦਲਵਾਈ ਅਤੇ ਕਿਣਮਣ ਕਣੀ ਬੂੰਦਾਬਾਂਦੀ ਦਾ ਮਾਹੌਲ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਪੰਜਾਬ ਦਾ ਮੌਸਮ ਦੁਪਹਿਰ ਤੋਂ ਹੀ ਗੱਲ ਕਰੀਏ ਤਾਂ ਸਾਫ਼ ਹੈ, ਕੋਈ ਤਕੜੀ ਕਾਰਵਾਈ ਨਹੀਂ ਹੈ। ਥੋੜ੍ਹਾ ਜਿਹਾ ਏਅਰ ਕੁਆਲਿਟੀ ਇੰਡੈਕਸ ਜ਼ਰੂਰ ਘਟਿਆ ਹੋਇਆ, ਯਾਨੀ ਕਿ ਜੋ ਹਵਾ ਦੇ ਵਿੱਚ ਧੂੰਆਂ ਪਟਾਕਿਆਂ ਦੇ ਚੱਲਣ ਦੇ ਨਾਲ ਹੋ ਰਿਹਾ ਸੀ, ਉਸ ਦੇ ਕਰਕੇ ਥੋੜ੍ਹੀ ਬਹੁਤੀ ਧੁੱਪ ਘੱਟ ਚੁਭੀ ਹੈ, ਪਰ ਗਰਮੀ ਦਾ ਮਾਹੌਲ ਥੋੜ੍ਹਾ ਜਿਹਾ ਬਣਿਆ ਹੀ ਅੱਜ। ਇੰਨੀ ਜ਼ਿਆਦਾ ਗਰਮੀ ਵੀ ਨਹੀਂ ਸੀ ਕਿਉਂਕਿ ਪੱਛਮੀ ਹਵਾ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਟਰੈਵਲ ਕਰ ਰਹੀ ਹੈ। ਪਰ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਇਹ ਹਿੱਸੇ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਜਿਹੜੀ ਹਵਾ ਏ ਉਹ ਪੂਰਬ ਦਿਸ਼ਾ ਤੋਂ ਆ ਰਹੀ ਹੈ, ਯਾਨੀ ਕਿ ਪਹਾੜੀ ਇਲਾਕਿਆਂ ਤੋਂ, ਜੋ ਕਿ ਥੋੜ੍ਹੀ ਜਿਹੀ ਠੰਡ ਜ਼ਿਆਦਾ ਕਰ ਰਹੀ ਹੈ। ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਅੱਜ ਰਾਤ ਜਿਹੜਾ ਤਾਪਮਾਨ ਹੈ ਉਹ ਸਤਾਰਾਂ ਕੁ ਡਿਗਰੀ, ਅਤੇ ਬਾਕੀ ਜਿਹੜੇ ਇਹ ਇਲਾਕੇ ਨੇ ਪੰਜਾਬ ਦੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਠੀਕ ਹੈ, ਇਹਨਾਂ ਇਲਾਕੇ ਵਿੱਚ ਤਾਪਮਾਨ ਜਿਹੜਾ ਉਹ ਅਠਾਰਾਂ ਤੋਂ ਉੱਨੀ ਡਿਗਰੀ ਤੱਕ ਰਹਿ ਸਕਦਾ। ਯਾਨੀ ਕਿ ਇਹ ਵਾਲੇ ਇਲਾਕੇ ਜਿਹੜੇ ਨੇ ਇਹ ਥੋੜ੍ਹੇ ਜਿਹੇ ਠੰਡੇ ਬਣਦੇ ਹੋਏ ਅੱਜ ਰਾਤ ਦਿਖਾਈ ਦੇਣਗੇ। ਥੋੜ੍ਹੀ ਜਿਹੀ ਠੰਡ ਇਹਨਾਂ ਵਿੱਚ ਬਾਕੀ ਦਿਨਾਂ ਨਾਲੋਂ ਜ਼ਿਆਦਾ ਅੱਜ ਰਾਤ ਹੋ ਸਕਦੀ ਹੈ, ਕਿਉਂਕਿ ਐਵਰੇਜ ਤਾਪਮਾਨ ਜਿਹੜਾ ਕੱਲ੍ਹ ਅਠਾਰਾਂ ਡਿਗਰੀ ਸੀ ਉਹ ਅੱਜ ਘੱਟ ਕੇ ਸਤਾਰਾਂ ਡਿਗਰੀ ਤੱਕ ਆਉਂਦਾ ਦਿਖਾਈ ਦੇ ਰਿਹਾ। ਅਤੇ ਪੱਚੀ ਤਰੀਕ, ਛੱਬੀ ਤਰੀਕ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਹੋਰ ਥੋੜ੍ਹਾ ਜਿਹਾ ਗਿਰਾਵਟ ਤਾਪਮਾਨ ਦੇ ਵਿੱਚ ਆਉਣ ਦੀ ਉਮੀਦ ਹੈ। ਅੱਜ ਰਾਤ ਫਿਲਹਾਲ ਕੋਈ ਤਗੜੀ ਕਾਰਵਾਈ ਨਹੀਂ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ। ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਹਾਲਾਤ ਫਿਲਹਾਲ ਜਿਹੜੇ ਅੱਜ ਰਾਤ ਠੀਕ ਬਣੇ ਰਹਿਣਗੇ। ਥੋੜ੍ਹੀ ਬਹੁਤੀ ਓਵਰਕਾਸਟ ਕੰਡੀਸ਼ਨਾਂ, ਬੱਦਲਵਾਈ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਅੱਗੇ ਤੋਂ ਵੱਧ ਸ਼ੇਅਰ ਕਰਿਓ। ਫੇਸਬੁੱਕ, ਇੰਸਟਾਗ੍ਰਾਮ 'ਤੇ ਵੀ ਸਾਨੂੰ ਫੋਲੋ ਕਰ ਸਕਦੇ ਹੋ। ਧੰਨਵਾਦ ਜੀ।